ਹੋਰ ਸੁਣਾਓ, ਕੀ ਹਾਲ ਚਾਲ ਦੋਸਤੋ? ਵਧੀਆ, ਸਾਰੇ ਠੀਕ ਹੋ? ਤੇ ਅੱਜ ਡਰੋਨ ਦੀ ਪਹਿਲੀ ਉਡਾਨ ਭਰੀ ਆਪਾਂ ਤੇ ਆਪਾਂ ਕੰਮ ਖਿੱਚਦਾ। ਮੈਂ ਕਿਹਾ ਵੀਡੀਓ ਪੂਰੀ ਗੱਲਬਾਤ ਵਾਲੀ ਬਣਨੀ ਚਾਹੀਦੀ ਆ। ਤੇ ਅੱਗੇ ਤੁਹਾਨੂੰ ਦਿਖਾਵਾਂਗੇ ਅਸੀਂ ਜਿਹੜੇ ਪਿੰਡ ਦੇ ਵਿੱਚ ਰਹਿੰਦੇ ਆ, ਕਰਾਨਿੱਧੀ, ਯੂਰਪ ਗ੍ਰੀਸ ਦੇ ਵਿੱਚ, ਤੇ ਉਹਦੇ ਵੀ ਤੁਹਾਨੂੰ ਮੈਂ ਕਿਹਾ ਬਲੌਗ ਦਿਖਾਵਾਂਗੇ ਵਿੱਚ। ਤੇ ਅੱਗੇ ਤੁਹਾਡੇ ਕਰੋ ਚੈੱਕ ਮਿੱਤਰੋ ਬਲੌਗ ਅੱਜ ਦਾ।
ਉਹ ਬੱਦਲਾਂ ਤੋਂ ਤਾਂ ਉੱਡਦੇ ਆ ਜਿਵੇਂ ਅੰਬਰਾਂ ਦਾ ਬਾਜ ਹੁੰਦਾ।
ਆਓ ਆਓ, ਕਿੱਥੋਂ ਕੋਈ ਕਰੂਗਾ ਮੁਕਾਬਲੇ ਆ, ਗੱਲ ਪੱਥਰ ਤੇ ਲੀਕ ਮੇਰੀ ਲਿਖ ਓਏ। ਤੁਸੀਂ ਲੋਕਾਂ ਨਾਲ ਵੀ ਵੀ ਗਾਣੇ ਕੱਢਦੇ ਆ, ਤੁਹਾਡੇ ਵੀਹਾਂ ਦੇ ਬਰਾਬਰ ਮੇਰਾ ਇੱਕ ਓਏ। ਤੁਹਾਡੇ ਕੁੱਤਿਆਂ ਦੀ ਦੌੜ ਚ ਨਹੀਂ ਭੱਜਦੇ, ਰੌਲਾ ਤੁਹਾਡੇ ਨਾਲ ਮੇਰਾ ਕੋਈ ਵਿਚਾਰ ਨਹੀਂ।
ਸੜਕਾਂ ਤੇ ਐ ਫਿਰਦੇ ਆ ਜਿਵੇਂ ਪਿਓ ਦਾ ਰਾਜ ਹੁੰਦਾ। ਨੀ ਸੜਕਾਂ ਤੇ ਐ ਫਿਰਦੇ ਆ ਜਿਵੇਂ ਪਿਓ ਦਾ ਰਾਜ ਹੁੰਦਾ। ਉਹ ਸੜਕਾਂ ਤੇ ਐ ਫਿਰਦੇ ਆ ਜਿਵੇਂ
ਉਹ ਇੱਕ YouTube ਦਾ ਲਿੰਕ ਮੈਂ ਪਾਉਂਗਾ ਥੱਲੇ ਕੈਪਸ਼ਨ ਦੇ ਵਿੱਚ, ਤੇ ਉਹਨੂੰ ਲਾਈਕ, ਕਮੈਂਟ, ਸ਼ੇਅਰ ਕਰਿਓ।